ਐਦਾਂ ਹੀ ਇੱਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਇਹਦੇ ਅੰਦਰ ਵੀ ਇੱਕ ਸ਼ਬਦ ਵਸਿਆ ਹੋਇਆ। ਬਾਹਰਲੇ ਸ਼ਬਦ ਨੇ ਅੰਦਰਲੇ ਸ਼ਬਦ ਨੂੰ ਪ੍ਰਗਟ ਕਰ ਦੇਣਾ। ਜਿਵੇਂ ਧਰਤੀ ਚੋਂ ਪਾਣੀ ਕੱਢਣ ਦੇ ਲਈ ਜਿਹੜੇ ਬੋਰ ਕਰਦੇ ਨੇ, ਬਾਹਰੋਂ ਪਾਣੀ ਪਾਉਂਦੇ ਨੇ, ਫਿਰ ਇੱਕ ਦੋ ਦਿਨ, ਤਿੰਨ ਦਿਨ ਬਾਅਦ ਉਹ ਅੰਦਰਲਾ ਪਾਣੀ ਬਾਹਰਲੇ ਪਾਣੀ ਨੂੰ ਪਾ ਪਾ ਕੇ, ਬੋਰ ਕਰ ਕਰਕੇ ਤੇ ਫਿਰ ਉਹਨੂੰ ਬਾਹਰ ਕੱਢ ਲੈਂਦੇ ਨੇ, ਫਿਰ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ। ਪਹਿਲਾਂ ਬੋਲ ਬੋਲ ਕੇ ਪਹਿਲਾਂ ਉਹਨੂੰ ਯਾਦ ਕਰੀਏ, ਫਿਰ ਇੱਕ ਦਿਨ ਐਸਾ ਆ ਜਾਂਦਾ, ਫਿਰ ਅੱਖਾਂ ਵੀ ਭਾਵੇਂ ਮੀਟੀ ਰੱਖੋ, ਬੋਲੋ ਭਾਵੇਂ ਨਾ, ਤਾਂ ਵੀ ਜੁੜ ਜਾਂਦਾ, ਤਾਂ ਵੀ ਬੋਲਿਆ ਜਾਂਦਾ, ਤਾਂ ਵੀ ਉਹ ਸੁਣਦਾ। ਜ਼ਰੂਰੀ ਨਹੀਂ ਵੀ ਉਹ ਮੇਰੀ, ਮੈਂ ਤੇ ਬੋਲਦਾ ਪਿਆ, ਮੇਰੀ ਤੇ ਬੋਲਣ ਨਾਲ ਆਵਾਜ਼ ਉਹ ਸੁਣ ਲਏਗਾ, ਤੁਸੀਂ ਤੇ ਬੋਲਦੇ ਹੀ ਨਹੀਂ ਪਏ, ਤੁਹਾਡੀ ਕਿਵੇਂ ਸੁਣੇਗਾ ਉਹ? ਨਹੀਂ, ਸਾਰਿਆਂ ਦੀ ਸੁਣਦਾ, ਉਹ ਅੰਦਰਲੀ ਆਵਾਜ਼ ਸੁਣਦਾ। ਹੁਣ ਲਾਈਟ ਚਲੀ ਗਈ ਤੇ ਸਪੀਕਰ ਬੰਦ ਹੋ ਜਾਣਾ, ਹੁਣ ਫਿਰ ਕਿੱਦਾਂ ਸੁਣਾਵਾਂਗੇ? ਜੇ ਸਾਡਾ ਗਲਾ ਬਹਿ ਜਾਂਦਾ ਹੈ, ਕਈ ਵਾਰ ਬੋਲ ਹੀ ਨਹੀਂ ਹੁੰਦਾ, ਫਿਰ ਸਾਡੀ ਆਵਾਜ਼ ਕਿੱਦਾਂ ਜਾਏਗੀ? ਉਹ ਤੇ ਅੰਦਰਲੀ ਆਵਾਜ਼ ਸੁਣਦਾ ਮਾਲਕ ਆ। ਜਦੋਂ ਅਸੀਂ ਬੁੱਢੇ ਹੋ ਜਾਣਾ, ਫਿਰ ਤੇ ਸਾਡੇ ਕੋਲ ਬੋਲਿਆ ਹੀ ਨਹੀਂ ਜਾਣਾ। ਅਜੇ ਮੈਂ ਤੁਹਾਡੇ ਨਾਲ ਅੱਜ ਉੱਚੀ ਬੋਲਦਾ ਪਿਆ, ਹੋਰ ਕੋਈ ਪੰਦਰਾਂ ਵੀਹ ਸਾਲ ਦੇ ਬਾਅਦ ਜੇ ਸਰੀਰ ਰਿਹਾ ਤੇ ਕਿੱਥੇ ਇੰਨੀ ਉੱਚੀ ਬੋਲ ਹੋਣਾ, ਐਨਰਜੀ ਘਟ ਜਾਣੀ ਹੈ। ਤੇ ਇਹਦਾ ਮਤਲਬ ਫਿਰ ਮੇਰੀ ਆਵਾਜ਼ ਨਹੀਂ ਪਹੁੰਚੇਗੀ? ਪਹੁੰਚੇਗੀ, ਹਰ ਇੱਕ ਦੀ ਪਹੁੰਚੇਗੀ। ਇੱਕ ਨਿਆਣਾ ਜੰਮਿਆ, ਉਹ ਤੇ ਉਹ ਸਾਡੇ ਨਾਲੋਂ ਜ਼ਿਆਦਾ ਜੁੜਿਆ ਉਦੋਂ ਪਰਮਾਤਮਾ ਦੇ ਨਾਲ।